ਚਲੋ, ਇੱਕ ਚੰਗੀ ਚਰਚਾ ਇਹ ਹੈ ਕਿ ਲਗਾਤਾਰ ਇਹ ਫਿਕਰ ਰਹਿੰਦਾ ਕਿ ਭਾਰਤ ਤੋਂ, ਪੰਜਾਬ ਤੋਂ ਵੱਡੀ ਗਿਣਤੀ ਜਵਾਕ ਵਿਦੇਸ਼ਾਂ ਨੂੰ ਜਾ ਰਹੇ ਆ। ਵੈਸੇ ਤਾਂ ਜਿਹੋ ਜਿਹਾ ਹਾਲ ਕੈਨੇਡਾ 'ਚ ਹੋਇਆ, ਜਿਹੋ ਜਿਹੇ ਬਾਕੀ ਮੁਲਕਾਂ ਦੇ ਨਿਯਮ ਸਖਤ ਹੁੰਦੇ ਜਾ ਰਹੇ ਨੇ, ਉਹਦੇ ਨਾਲ ਕੁਝ ਖੜੋਤ ਆਈ ਹੈ, ਪਰ ਇੱਕ ਰਾਹਤ ਭਰੀ ਖਬਰ ਇਹ ਆ ਰਹੀ ਹੈ ਕਿ ਵਿਦੇਸ਼ੀ ਯੂਨੀਵਰਸਿਟੀਆਂ ਥੋਕ ਦੇ ਭਾਅ 'ਚ ਭਾਰਤ 'ਚ ਆਪਣੇ ਕੈਂਪਸ ਖੋਲ੍ਹਣ ਜਾ ਰਹੀਆਂ। ਅਸਲ ਨੂੰ ਪਤਾ ਕਿ ਵੱਡੀ ਮੰਡੀ ਹੈ, ਇੱਥੋਂ ਬੱਚੇ ਵਿਦੇਸ਼ਾਂ ਜਾਂਦੇ, ਅਸੀਂ ਸਿੱਧੇ ਇੱਥੇ ਆ ਜਾਈਏ ਜੀ। ਸੋ ਇਸ ਹਵਾਲੇ ਨਾਲ ਭਾਰਤ 'ਚ ਅਗਲੇ ਪੰਜ ਸਾਲਾਂ ਦੇ ਵਿੱਚ ਚੌਵੀ ਯੂਨੀਵਰਸਿਟੀਆਂ ਦੇ ਕੈਂਪਸ ਖੁੱਲ੍ਹ ਰਹੇ ਨੇ ਔਰ ਬ੍ਰਿਟੇਨ ਬ੍ਰਿਟਿਸ਼ ਯੂਨੀਵਰਸਿਟੀਆਂ, ਆਕਸਫੋਰਡ, ਕੈਂਬਰਿਜ ਵਰਗੀਆਂ, ਆਕਸਫੋਰਡ ਕੈਂਬਰਿਜ ਯੂਨੀਵਰਸਿਟੀਆਂ ਦੇ ਕੈਂਪਸ ਵੀ ਭਾਰਤ 'ਚ ਖੁੱਲ੍ਹਣ ਜਾ ਰਹੇ ਨੇ। ਇਸ ਪੱਧਰ ਦੀਆਂ ਚੌਵੀ ਤੋਂ ਵੱਧ ਯੂਨੀਵਰਸਿਟੀਆਂ ਅਗਲੇ ਪੰਜ ਸਾਲਾਂ 'ਚ ਇੱਥੇ ਉਹਨਾਂ ਦੇ ਕੈਂਪਸ ਹੋਣਗੇ। ਇੱਕ ਦਾ ਤਾਂ ਐਲਾਨ ਹੁਣੇ ਹੋ ਗਿਆ ਤੇ ਅਗਲੇ ਮਹੀਨੇ ਤੋਂ ਗੁੜਗਾਉਂ ਦੇ ਵਿੱਚ ਉਹਨਾਂ ਦੀ ਪ੍ਰੈਕਟਿਸ ਸ਼ੁਰੂ ਹੈ ਤੇ ਕੁਝ ਦੇ ਐਲਾਨ ਇਸ ਅਕਤੂਬਰ ਮਹੀਨੇ ਦੇ ਚੜ੍ਹਦਿਆਂ 'ਚ ਹੋ ਜਾਣੇ ਨੇ ਤੇ ਅਗਲੇ ਸਾਲ ਤੋਂ ਉਹਨਾਂ ਦੀ ਐਡਮਿਸ਼ਨਾਂ ਕੈਂਪਸ ਸ਼ੁਰੂ ਹੋ ਜਾਣੇ। ਵੈਸੇ ਇੱਥੇ ਕਈ ਯੂਨੀਵਰਸਿਟੀਆਂ, ਪ੍ਰਾਈਵੇਟ ਕਾਲਜ ਕੁਲਜ ਇਹ ਉਹ ਦਮ ਭਰਦੇ ਆ ਕਿ ਸਾਡੇ ਨਾਲ ਜੀ ਸਮਝੌਤਾ ਹੋ ਗਿਆ ਫਲਾਣੀ ਯੂਨੀਵਰਸਿਟੀ ਦਾ, ਆਹ ਕੋਰਸ ਦਾ ਜੀ, ਇੱਕ ਸਾਲ ਇੱਥੇ ਪੜ੍ਹਨਾ ਜੀ, ਦੋ ਸਾਲ ਉੱਥੇ ਪੜ੍ਹਨਾ ਜੀ, ਦੋ ਸਾਲ ਇੱਥੇ ਪੜ੍ਹਨਾ ਜੀ, ਇੱਕ ਸਾਲ ਉੱਥੇ ਪੜ੍ਹਨਾ ਜੀ। ਇਹ ਠੱਗੀਆਂ ਠੋਰੀਆਂ ਵੀ ਹੋ ਜਾਂਦੀਆਂ, ਕਈ ਕੁਛ ਜਾਇਜ਼ ਵੀ ਹੈ, ਨਜਾਇਜ਼ ਵੀ ਹੈ, ਪਰ ਇਹ ਪੂਰਨ ਰੂਪ ਦੇ ਵਿੱਚ ਇੱਥੇ ਆਪਣੇ ਕੈਂਪਸ ਖੋਲ੍ਹਣਗੇ। ਸੰਪੂਰਨ ਰੂਪ 'ਚ ਇੱਥੇ ਯੂਨੀਵਰਸਿਟੀਆਂ ਸਥਾਪਿਤ ਹੋ ਰਹੀਆਂ ਨੇ। ਬ੍ਰਿਟੇਨ ਨੇ ਭਾਰਤ ਦੇ ਉੱਚ ਸਿੱਖਿਆ ਦੇ ਖੇਤਰ 'ਚ ਨਵੀਂ ਪਹਿਲਕਦਮੀ ਕੀਤੀ ਹੈ। ਅਗਲੇ ਪੰਜ ਸਾਲਾਂ 'ਚ ਭਾਰਤੀ ਮਹਾਨਗਰਾਂ ਸਣੇ ਟੀਅਰ ਟੂ ਛੋਟੇ ਪੱਧਰ ਦੇ ਸ਼ਹਿਰਾਂ ਦੇ ਵਿੱਚ ਵੀ ਆਕਸਫੋਰਡ, ਕੈਂਬਰਿਜ ਵਰਗੀਆਂ ਚੌਵੀ ਬ੍ਰਿਟਿਸ਼ ਯੂਨੀਵਰਸਿਟੀਆਂ ਖੁੱਲ੍ਹਣ ਜਾ ਰਹੀਆਂ ਨੇ। ਇਸ ਦੇ ਲਈ ਜੈਪੁਰ, ਭੋਪਾਲ, ਪਟਨਾ, ਕਾਨਪੁਰ, ਇੰਦੌਰ, ਦਿੱਲੀ, ਗੁੜਗਾਉਂ, ਮੋਹਾਲੀ ਵਰਗੇ ਸ਼ਹਿਰਾਂ ਨੂੰ ਚੁਣਿਆ ਜਾ ਰਿਹਾ। ਬ੍ਰਿਟੇਨ ਦੀ ਇੱਕ ਨਾਮੀ ਗ੍ਰਾਮੀ ਯੂਨੀਵਰਸਿਟੀ ਦਾ ਕੈਂਪਸ ਤਾਂ ਖੁੱਲ੍ਹਣ ਜਾ ਰਿਹਾ, ਜਿਹਦੀ ਕਹਿੰਦੇ ਜੀ ਪਿਛਲੇ ਹਫਤੇ ਬਕਾਇਦਾ ਤੌਰ ਤੇ ਗੁੜਗਾਵਾਂ ਦੇ ਵਿੱਚ ਉਹਨਾਂ ਨੂੰ ਲਾਇਸੈਂਸ ਮਿਲ ਗਿਆ ਤੇ ਅਗਲੇ ਵਿੱਦਿਅਕ ਸੈਸ਼ਨ ਤੋਂ ਕਹਿੰਦੇ ਚ ਐਡਮਿਸ਼ਨ ਵੀ ਸ਼ੁਰੂ ਹੋ ਜੂਗੀ। ਔਰ ਇਹ ਸਭ ਤੋਂ ਖਾਸ ਗੱਲ ਇਹ ਹੈ ਕਿ ਸਾਰੀਆਂ ਬ੍ਰਿਟਿਸ਼ ਯੂਨੀਵਰਸਿਟੀਆਂ ਇੱਥੇ ਆਪਣੇ ਕੈਂਪਸ ਸਥਾਪਿਤ ਕਰਨਗੀਆਂ, ਜਿਨ੍ਹਾਂ ਵਿੱਚ ਆਕਸਫੋਰਡ ਤੇ ਕੈਂਬਰਿਜ ਵਰਗੀਆਂ ਵੀ ਹੈ, ਔਰ ਇਹਦੇ ਹਵਾਲੇ ਨਾਲ ਖਰਚਾ ਵੀ ਅੱਧਾ ਆ ਜਾਣਾ। ਜਿਹੜੇ ਯੂਨੀਵਰਸਿਟੀਆਂ ਦੇ ਮੁਖੀ ਨੇ ਜਾਂ ਉੱਥੇ ਜਿਹੜੇ ਉੱਥੋਂ ਜਾਣੂ ਨੇ ਉਸ ਸਿਸਟਮ ਦੇ, ਉਹਨਾਂ ਦੇ ਮਾਹਿਰਾਂ ਦੀ ਰਾਏ ਇਹਦੇ ਵਿੱਚ ਇਹ ਆ ਰਹੀ ਹੈ ਕਿ ਬ੍ਰਿਟੇਨ ਦੇ ਵਿੱਚ, ਬ੍ਰਿਟੇਨ ਦੀਆਂ ਚੰਗੀਆਂ ਮੁੱਢਲੀਆਂ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਨ ਦਾ ਮਤਲਬ ਇੱਕ ਸਾਲ ਦਾ ਖਰਚਾ ਭਾਰਤੀ ਕਰੰਸੀ ਦੇ ਰੂਪ ਵਿੱਚ ਪੱਚੀ ਤੋਂ ਤੀਹ ਲੱਖ ਹੈ। ਤੇ ਜਦੋਂ ਬ੍ਰਿਟੇਨ ਯੂਨੀਵਰਸਿਟੀਆਂ ਦੇ, ਇਹਨਾਂ ਬ੍ਰਿਟਿਸ਼ ਯੂਨੀਵਰਸਿਟੀਆਂ ਦੇ ਕੈਂਪਸ ਇੱਥੇ ਹੋਣਗੇ, ਤਾਂ ਉਹਨਾਂ ਕੈਂਪਸਾਂ ਦੇ ਵਿੱਚ ਜਿਹੜੇ ਉਸ ਪੱਧਰ ਦੇ ਹੋਣਗੇ, ਇਹਨਾਂ ਨੇ ਦਮ ਭਰਿਆ ਜੇ ਕਿ ਉਹਦੇ ਵਿੱਚ ਜੇ ਤੁਸੀਂ ਪੜ੍ਹਾਈ ਕਰਦੇ ਹੋ ਤਾਂ ਤੁਹਾਡਾ ਖਰਚਾ ਪੰਦਰਾਂ ਕੁ ਲੱਖ ਰਹਿ ਜਾਣਾ, ਮਤਲਬ ਲਗਭਗ ਅੱਧ ਤੇ ਆ ਜਾਣਾ। ਇਹ ਰਾਹਤ ਵਾਲੀ ਖਬਰ ਹੈ। ਸੋ ਦੇਖਦੇ ਹਾਂ ਜੀ ਇਹ ਕਦੋਂ ਅਮਲੀ ਜਾਮਾ। ਇਹਦੇ ਨਾਲ ਮਾਪਿਆਂ ਲਈ ਵੀ ਸਕੂਨ ਆਊਗਾ, ਚਲੋ ਸਾਡੇ ਜਵਾਕ ਇੱਥੇ ਤਾਂ ਰਹਿਣਗੇ, ਹੁਣ ਘੱਟੋ ਘੱਟ ਵਿਦੇਸ਼ ਜਾਣ ਤੋਂ ਛੁਟਕਾਰਾ ਮਿਲੂਗਾ। ਇੱਕ ਰਾਹਤ ਵਾਲੀ ਖਬਰ ਹੋ ਸਕਦੀ ਹੈ।